ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਜਿੱਥੇ ਅੱਜ ਆਮ ਆਦਮੀ ਪਾਰਟੀ ਦੇ ਆਗੂ ਨੂੰ ਲੱਗਾ ਬਹੁਤ ਹੀ ਵੱਡਾ ਝਟਕਾ। ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿੱਚ ਜਿੰਨੇ ਕੁ ਹਿੱਕ ਠੋਕ ਕੇ ਕਿਹਾ ਜਾਂਦਾ ਸੀ ਭਗਵੰਤ ਸਿੰਘ ਮਾਨ ਵੱਲੋਂ ਕਿ ਮੇਰੇ ਵਿਧਾਇਕ, ਮੇਰੇ ਮੰਤਰੀ, ਮੇਰੇ ਆਗੂ ਬਹੁਤ ਹੀ ਜ਼ਿਆਦਾ ਇਮਾਨਦਾਰ ਨੇ ਤੇ ਇਮਾਨਦਾਰੀ ਨਾਲ ਕੰਮ ਕਰਦੇ ਨੇ, ਤਾਂ ਉੱਥੇ ਹੀ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਪਿਛਲੇ ਦਿਨੀਂ ਰਮਨ ਅਰੋੜਾ ਨੂੰ ਵੀ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਜਲੰਧਰ ਦੇ ਵਿੱਚ। ਤੇ ਅੱਜ ਇੱਕ ਹੋਰ ਵੀ ਬਹੁਤ ਹੀ ਵੱਡਾ ਕਿੱਸਾ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜੋ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਜੇਕਰ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਬਾਰੇ ਅਕਸਰ ਹੀ ਸਿਆਸੀ ਪਾਰਟੀਆਂ ਵੀ ਬੋਲਦੀਆਂ ਨਜ਼ਰ ਆਉਂਦੀਆਂ ਨੇ ਕਿ ਇਹਨਾਂ ਦੇ ਕੋਲ ਕਿੱਥੋਂ ਇੰਨਾ ਪੈਸਾ ਆ ਰਿਹਾ ਹੈ। ਜਿਵੇਂ ਪਿਛਲੇ ਦਿਨੀਂ ਸੁਨੀਲ ਜਾਖੜ ਨੇ ਵੀ ਕਿਹਾ ਕਿ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਹੈ, ਸੀਬੀਆਈ ਜਾਂਚ ਹੋਣੀ ਚਾਹੀਦੀ, ਈਡੀ ਲੱਗਣੀ ਚਾਹੀਦੀ ਹੈ ਕਿ ਇਹਨਾਂ ਕੋਲ ਜਿਹੜਾ ਪੈਸਾ ਹੈ ਉਹ ਕਿੱਥੋਂ ਆ ਰਿਹਾ ਹੈ। ਤਾਂ ਉੱਥੇ ਹੀ ਅੱਜ ਇੱਕ ਬਹੁਤ ਹੀ ਵੱਡਾ ਮਾਮਲਾ ਫਿਰੋਜ਼ਪੁਰ ਸ਼ਹਿਰ ਦੇ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿੱਥੇ ਆਪਣਾ ਹੀ ਉਹਨਾਂ ਦਾ ਜੋ ਆਗੂ ਹੈ ਆਮ ਆਦਮੀ ਪਾਰਟੀ ਦਾ, ਉਹ ਆਪਣੇ ਵਿਧਾਇਕ ਦੇ ਸਾਹਮਣੇ ਬੋਲਦਾ ਨਜ਼ਰ ਆ ਰਿਹਾ ਹੈ ਕਿ ਇਹਦੇ ਕੋਲ ਜਦੋਂ ਇਹ ਚੋਣਾਂ ਦੇ ਵਿੱਚ ਨਹੀਂ ਖੜੇ ਸੀ 2022 ਦੇ ਵਿੱਚ, ਇਹਨਾਂ ਕੋਲ 2.5 ਕਰੋੜ ਦੇ ਕਰੀਬ ਜਾਇਦਾਦ ਸੀ ਤੇ ਅੱਜ 50 ਕਰੋੜ ਦੇ ਕਰੀਬ ਜਾਇਦਾਦ ਹੈ। ਹਾਂਜੀ, ਮੈਂ ਗੱਲ ਕਰ ਰਹੀ ਹਾਂ Fauja Singh Sarari, ਜੋ ਐਮਐਲਏ ਨੇ ਹਲਕਾ ਗੁਰੂ ਹਰਸਹਾਏ ਤੋਂ, ਤੇ ਉਹਨਾਂ ਦੇ ਆਪਣੇ ਵੱਡੇ ਆਗੂ ਹੀ ਬੋਲਦੇ ਨਜ਼ਰ ਆ ਰਹੇ ਕਿ ਇਹਨਾਂ ਨੇ ਧਾਂਦਲੀ ਨਾਲ ਪੈਸਾ ਇਕੱਠਾ ਕੀਤਾ ਹੈ, ਧਾਂਦਲੀ ਦੇ ਨਾਲ ਇਹਨਾਂ ਨੇ ਲੋਕਾਂ ਦੇ ਉੱਤੇ ਗਰੀਬ ਅਤਿਆਚਾਰੀ ਕੀਤੀ ਹੈ ਤੇ ਇਹਨਾਂ ਕੋਲ ਜੋ ਪੈਸਾ ਹੈ ਉਹ ਜੋ ਜਿਸ ਟਾਈਮ ਇਹ ਬਣੇ ਸੀ Fauja Singh Sarari, ਤਾਂ ਉਦੋਂ ਇਹਨਾਂ ਕੋਲ 2.5 ਕਰੋੜ ਦੇ ਕਰੀਬ ਜਾਇਦਾਦ ਸੀ ਤੇ ਅੱਜ ਇਹਨਾਂ ਕੋਲ 50 ਕਰੋੜ ਦੇ ਕਰੀਬ ਜਾਇਦਾਦ ਹੈ। ਤਾਂ ਮੈਂ ਸੂਤਰਾਂ ਤੋਂ ਬਣਦੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਦੀਪਕ ਸ਼ਰਮਾ ਜੋ ਕਿ Fauja Singh Sarari ਦੇ ਹੀ ਅੰਡਰ ਕੰਮ ਕਰਦੇ ਰਹੇ ਨੇ, ਜੋ ਬਹੁਤ ਹੀ ਵੱਡੇ ਆਗੂ ਰਹੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਹੀ ਬਹੁਤ ਵੱਡਾ ਜੋ ਹੈ Fauja Singh Sarari ਦੇ ਉੱਪਰ ਇਹ ਗੱਲ ਕੀਤੀ ਹੈ ਕਿ ਐਮਐਲਏ ਸਾਹਿਬ, ਤੁਸੀਂ ਪਹਿਲਾਂ ਵੀ ਜਾਂਚ ਕਹਿੰਦੇ ਸੀ ਕਰਵਾਉਣ ਨੂੰ, ਜਦੋਂ ਕਣਕ ਚੋਰੀ ਵਾਲੇ ਮਸਲੇ ਦੀ ਆਡੀਓ ਲੀਕ ਹੋਈ ਸੀ, ਪਰ ਉਦੋਂ ਕਿਸਨੇ ਨਹੀਂ ਕਰਵਾਈ, ਤੁਸੀਂ ਨਹੀਂ ਕਰਵਾਈ। ਹੁਣ ਜਾਂਚ ਸੀਬੀਆਈ ਅਤੇ ਈਡੀ ਕਰੇਗੀ, ਹਿਸਾਬ ਉਹਨਾਂ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ ਹੈ।
ਅੱਜ ਜੇਕਰ ਤੁਸੀਂ ਕਹਿੰਦੇ ਹੋ ਕਿ ਦੀਪਕ ਸ਼ਰਮਾ ਬੌਸ ਲੱਗਿਆ ਹੈ, ਹਿਸਾਬ ਦਵਾਂ ਮੈਂ ਤੁਹਾਡੀ ਨੌਲੇਜ ਦਾ ਵਾਧਾ ਕਰਕੇ, ਤਾਂ ਬਿਲਕੁਲ ਹੀ ਪੈਸਾ ਜਨਤਾ ਦਾ ਹੈ, ਹਿਸਾਬ ਤੁਹਾਨੂੰ ਦੇਣਾ ਪਵੇਗਾ ਤੇ ਹੁਣ ਇਹ ਹਿਸਾਬ ਈਡੀ ਲਏਗੀ। ਤਾਂ ਬਹੁਤ ਹੀ ਵੱਡੀ ਸੀਬੀਆਈ ਤੇ ਈਡੀ ਨੇ ਹੁਣ ਜਾਂਚ ਕਰਨੀ ਹੈ Fauja Singh Sarari ਦੀ, ਜੋ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੈਂ ਕੋਈ ਵੀ 2 ਨੰਬਰ ਦਾ ਕੰਮ ਨਹੀਂ ਕੀਤਾ ਹੈ, ਮੇਰੇ ਕੋਲ ਪੈਸਾ ਨਹੀਂ ਹੈ, ਲੇਕਿਨ ਇਹਦਾ ਜੋ ਅਸਲੀ ਰੂਪ ਦਿਖਾਇਆ ਹੈ ਦੀਪਕ ਸ਼ਰਮਾ ਨੇ, ਜੋ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵੱਡੇ ਆਗੂ ਨੇ, ਤਾਂ ਉਹ ਆਪਣੇ ਹੀ ਵਿਧਾਇਕ ਐਮਐਲਏ ਦੇ ਖਿਲਾਫ ਬੋਲਦੇ ਨਜ਼ਰ ਆਏ ਨੇ ਕਿ ਇਹਨਾਂ ਉੱਤੇ ਈਡੀ ਲੱਗਣੀ ਚਾਹੀਦੀ ਹੈ। ਜੋ ਇਹਨਾਂ ਨੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਸਿਰਫ ਇਹਨਾਂ ਨੇ ਆਪਣਾ ਘਰ ਹੀ ਭਰਿਆ ਹੈ। ਤਾਂ ਇਹ ਕਹਿੰਦੇ ਨਜ਼ਰ ਆਏ ਦੀਪਕ ਸ਼ਰਮਾ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਸਾਂਝੀ ਕਰਾਂਗੇ। ਧੰਨਵਾਦ।